ਨਿਕਲਿਆ, ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉਦੋਂ ਛੇਵੇਂ ਪਾਤਸ਼ਾਹ ਨੇ ਛਕਿਆ। ਉਦੋਂ ਛਕਣ ਤੋਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਦੇ ਇਲਾਕੇ ਪਿੰਡ ਜੰਦਵੜੀ ਅਸਥਾਨ ਤੇ ਇੱਕ ਬਿਰਧਾ ਬ੍ਰਾਹਮਣੀ ਮਰਦੀ ਮਰੀ ਪਈ ਗਊ ਨੂੰ ਨਿੰਮ ਦੀ ਛਟੀ ਨਾਲ ਸੁੱਚੇ ਜਲ ਦੇ ਛਿੱਟੇ ਦੇ ਕੇ ਬਾਬਾ ਗੁਰਦਿੱਤਾ ਜੀ ਨੇ ਜਿਉਂਦੀ ਕਰਤੀ। ਇਸ ਗੱਲ ਦਾ ਪਤਾ ਛੇਵੇਂ ਪਾਤਸ਼ਾਹ ਨੂੰ ਲੱਗਿਆ। ਪਾਤਸ਼ਾਹ ਨਾਰਾਜ਼ ਹੋ ਕੇ ਕਹਿਣ ਲੱਗੇ, ਬਾਬਾ ਜੀ, ਗੁਰੂ ਘਰ ਦੇ ਵਿੱਚ ਕਰਾਮਾਤ ਦਿਖਾਉਣੀ ਕਹਿਰ ਦੇ ਬਰਾਬਰ ਹੈ, ਜਾਂ ਤੇ ਗਊ ਦੇ ਬਦਲੇ ਸਰੀਰ ਤੁਸੀਂ ਛੱਡੋ, ਨਹੀਂ ਤਾਂ ਸਰੀਰ ਛੱਡ ਕੇ ਅਸੀਂ ਜਾਂਦੇ ਹਾਂ। ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਪੈਣੀਆਂ। ਬਾਬਾ ਜੀ ਕਹਿਣ ਲੱਗੇ, ਪਿਤਾ ਜੀ, ਕਰਾਮਾਤ ਅਸੀਂ ਦਿਖਾਈ ਹੈ, ਸਰੀਰ ਛੱਡ ਕੇ ਵੀ ਅਸੀਂ ਜਾਂਦੇ ਹਾਂ। ਪਿਤਾ ਜੀ ਨੂੰ ਨਮਸਕਾਰ ਕਰਕੇ ਪਿਛਲੇ ਸਥਾਨ ਤੇ ਸਾਈਂ ਜੀ ਪਾਸ ਆਏ। ਆ ਕੇ ਬੇਨਤੀ ਕੀਤੀ, ਸਾਈਂ ਜੀ, ਇਹ ਜਗ੍ਹਾ ਪਵਿੱਤਰ ਹੋ ਚੁੱਕੀ, ਸਾਨੂੰ ਪਿਤਾ ਜੀ ਦਾ ਹੁਕਮ ਹੋਇਆ, ਇਹ ਜਗ੍ਹਾ ਤੇ ਸਰੀਰ ਛੱਡਣਾ, ਤੁਸੀਂ ਆਪਣਾ ਡੇਰਾ ਅਗਲੀ ਪਹਾੜੀ ਤੇ ਕਰ ਲਓ। ਸਾਈਂ ਜੀ ਕਹਿਣ ਲੱਗੇ, ਬਾਦਸ਼ਾਹ, ਇਹ ਜਗ੍ਹਾ ਵੀ ਤੁਹਾਡੀ, ਹੁਕਮ ਵੀ ਤੁਹਾਡਾ, ਤੂੰ ਬਾਬਾ ਗੁਰਦਿੱਤਾ ਦੇ ਸੋਨੇ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਬਾਦਸ਼ਾਹ, ਵਰਾਂ ਦੇ ਦਾਤੇ, ਸੰਗਤਾਂ ਆਇਆ ਕਰਨਗੀਆਂ, ਤੁਹਾਡੇ ਦਰਬਾਰ ਤੇ ਹਾਜ਼ਰੀ ਭਰ ਕੇ ਚਲੀਆਂ ਜਾਇਆ ਕਰਨਗੀਆਂ, ਮੇਰੀ ਪਹਾੜੀ ਤੇ ਕੌਣ ਆਏਗਾ? ਬਾਬਾ ਜੀ ਕਹਿਣ ਲੱਗੇ, ਸਾਈਂ ਜੀ, ਤੁਸੀਂ ਜਾਵੋ, ਯਾਤਰਾ ਉਸੇ ਦੀ ਸਫਲ ਹੋਏਗੀ ਜੋ ਤੁਹਾਡੇ ਦਰਬਾਰ ਤੇ ਬੈਠ ਕੇ ਚੌਂਕੀ ਭਰੇਗਾ। ਜਿਹੜਾ ਤੁਹਾਡੇ ਨਹੀਂ ਆਏਗਾ, ਉਹਦੀ ਯਾਤਰਾ ਸਫਲ ਨਹੀਂ ਹੋਏਗੀ। ਇੰਨਾ ਬਚਨ ਕਰਦੇ ਹੋਏ ਸਾਈਂ ਜੀ ਸ਼ੇਰ ਕੁੱਤਾ ਬੱਕਰੀਆਂ ਨਾਲ ਲੈ ਕੇ ਇਸ ਸਥਾਨ ਤੇ ਆ ਕੇ ਬੈਠ ਗਏ। ਇੱਥੇ ਬੈਠ ਕੇ ਸਿਰਫ 13 ਦਿਨ ਪਰਮਾਤਮਾ ਦਾ ਨਾਮ ਜਪੇ। ਦਿਨ ਦੀ ਉਮਰ ਬਤੀਤ ਕਰਦੇ ਹੋਏ ਜੋਤੀ ਜੋਤ ਸਮਾ ਗਏ। ਇਹਨਾਂ ਦੀ ਸਮਾਧ ਛੇਵੇਂ ਪਾਤਸ਼ਾਹ ਨੇ ਆਪਣੇ ਕੋਲ ਬੈਠ ਕੇ ਆਪਣੇ ਹੱਥੀਂ ਤਿਆਰ ਕੀਤੀ, ਅਰਦਾਸ ਕੀਤੀ, ਵਰਦਾਨ ਬਖਸ਼ਿਆ, ਸਾਈਂ ਜੀ, ਜਿੰਨੀਆਂ ਮੇਰੀਆਂ ਸਿੱਖ ਸੰਗਤਾਂ ਕੀਰਤਪੁਰ ਸਾਹਿਬ ਯਾਤਰਾ ਤੇ ਆਉਣਗੀਆਂ, ਉਹਨਾਂ ਦੀ ਯਾਤਰਾ ਤਾਂ ਹੀ ਸਫਲ ਹੋਏਗੀ ਜੋ ਤੁਹਾਡੇ ਦਰਬਾਰ ਤੇ ਆ ਕੇ ਹਾਜ਼ਰੀ ਭਰਨਗੀਆਂ। ਸੋ ਆਪ ਬਾਬਾ ਜੀ ਦੇ ਦਰਬਾਰ ਤੇ ਬੈਠ ਕੇ ਸਾਰੀ ਸੰਗਤ ਹਾਜ਼ਰੀ ਭਰ ਰਹੇ ਹੋ ਭਾਈ। ਇੱਥੇ ਆ ਕੇ ਸੰਗਤਾਂ ਦੀ ਯਾਤਰਾ ਸਭ ਤੇ ਪ੍ਰਵਾਨ ਹੁੰਦੀ ਭਾਈ। ਮਹਾਰਾਜ ਤੁਹਾਡੀ ਯਾਤਰਾ ਸਭ ਤੇ ਪ੍ਰਵਾਨ ਕਰਨ ਭਾਈ। ਇਹ ਸੀ ਭਾਈ ਬਾਬਾ ਜੀ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਾਹਮਣੇ ਭਾਈ ਚਾਹ ਦਾ ਲੰਗਰ ਤਿਆਰ ਹੈ। ਸਾਰੀਆਂ ਸੰਗਤਾਂ ਭਾਈ ਚਾਹ ਦਾ ਲੰਗਰ ਛਕੋ। ਜਿੰਨੇ ਭਾਈ ਸੇਵਾ 'ਚ ਹਿੱਸਾ ਪਾਉਣਾ ਭਾਈ ਅਰਦਾਸ ਕਰਿਆ ਜੋ ਮਹਾਰਾਜ ਕਿਰਪਾ ਕਰ ਤੁਹਾਡੀ ਯਾਤਰਾ ਸਭ ਤੇ ਪ੍ਰਵਾਨ ਕਰਨ ਭਾਈ। ਮਹਾਰਾਜ ਜੀ ਪਾਤਸ਼ਾਹ ਆਈਆਂ ਸੰਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨੀਆਂ, ਆਪਣੇ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀ, ਚੜ੍ਹਦੀਆਂ ਕਲਾਂ ਬਖਸ਼ਣੀ, ਬੱਚਿਆਂ ਨੂੰ ਵਿੱਦਿਆ ਪੜ੍ਹਾਈ ਦਾ ਦਾਨ ਬਖਸ਼ਣਾ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਤਿਲ ਫੁੱਲ ਭੇਟਾ ਪ੍ਰਵਾਨ ਕਰਨੀਆਂ, ਹੋਰ ਬੱਚਿਆਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਣੀ ਕਿਰਪਾ ਕਰਨੀ, ਹੋਰ ਸੇਵਕਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਣੀ। ਮਹਾਰਾਜ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨੀਆਂ, ਹੋਰ ਸੇਵਕਾਂ ਵੱਲੋਂ 50 ਲੱਖ ਦਮੜੇ, ਹੋਰ ਸੇਵਕਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੋ ਰਹੀ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਤਿਲ ਫੁੱਲ ਭੇਟਾ ਪ੍ਰਵਾਨ ਕਰਨੀਆਂ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਬੱਕਰੀਆਂ ਬਣਾਈਆਂ ਜੀ।
ਕਿਰਪਾ ਕਰਨੀ।
ਬਾਬਾ ਬੁੱਢਨ ਸ਼ਾਹ ਦੀ ਮਜ਼ਾਰ ਹੈ। ਇਹ ਉਹ ਬੱਬਰ ਸ਼ੇਰ ਜਿਹੜਾ ਬਾਬਾ ਬੁੱਢਨ ਸ਼ਾਹ ਦੀ ਬੱਕਰੀਆਂ ਚਾਰਦਾ ਬਣਾਈ ਹੈ, ਤਸਵੀਰ ਬਣਾਈ ਹੈ। ਇੱਥੇ ਬਾਬਾ ਬੁੱਢਨ ਸ਼ਾਹ ਜੀ ਨੇ ਸਰੀਰ ਛੱਡਿਆ ਸੀ। ਇਹ ਉਹ ਮਜ਼ਾਰ ਹੈ ਬਾਬਾ ਬੁੱਢਨ ਸ਼ਾਹ ਜੀ ਦੀ। ਸਾਈਂ ਪੀਰ ਬਾਬਾ ਬੁੱਢਨ ਸ਼ਾਹ ਜੀ। ਰੂਹਾਨੀ ਸ਼ਕਤੀ ਦੇ ਸਰੋਤ ਸਾਈਂ ਪੀਰ ਬਾਬਾ ਬੁੱਢਨ ਸ਼ਾਹ ਜੀ। ਕੀਰਤਪੁਰ ਸਾਹਿਬ। ਚਲੋ ਜੀ, ਚਲੋ ਜੀ ਸਾਧ ਸੰਗਤ ਜੀ, ਚਲੋ, ਚਲੋ, ਚਲੋ ਹੁਣ। ਆ ਜਾਓ, ਆ ਜਾਓ, ਵਾਹਿਗੁਰੂ ਜੀ, ਆ ਜਾਓ, ਆ ਜਾਓ, ਆ ਜਾਓ ਫੌਜੋ। ਸਤਿਗੁਰੂ, ਚਲੋ, ਚਲੋ ਭਾਈ, ਗੱਡੀ ਤੇ ਚੜ੍ਹੋ। ਬਾਜ਼ਾਰ ਚ ਨਾ ਵੜ ਜਾਓ ਸਾਧ ਸੰਗਤ ਜੀ, ਅਜੇ ਬੜੇ ਦਰਸ਼ਨ ਦੀਦਾਰੇ ਕਰਨੇ ਆ। ਇਹ ਸੰਗਤਾਂ ਕਿੱਧਰ ਚਲੇ ਚਲੀਆਂ ਵਾਹਿਗੁਰੂ? ਬਾਜ਼ਾਰ ਚ ਨਾ ਵੜੋ, ਇੱਧਰ ਗੱਡੀ 'ਚ ਆ ਜਾਓ, ਗੱਡੀ 'ਚ। ਖਿਡੌਣੇ ਖਰੀਦੋਗੇ ਫਿਰ? ਇਸ ਤਰ੍ਹਾਂ ਬੜੇ ਗੁਰਦੁਆਰੇ ਜਾਣੇ, ਖਿਡੌਣੇ ਕਿੱਥੇ ਖਰੀਦ, ਇਸ ਤਰ੍ਹਾਂ ਫਿਰ ਯਾਤਰਾ ਨਹੀਂ ਹੋਣੀ ਆਪਣੀ। ਹਜੇ ਇੱਥੇ ਬਾਬਾ ਗੁਰਦਿੱਤਾ ਜੀ ਦੇ ਵੀ ਜਾਣਾ ਵਾ। ਸਮਾਨ ਤੇ ਅੱਗੇ ਨਹੀਂ, ਮੁੜ ਕੇ ਬਾਅਦ 'ਚ ਤੁਹਾਨੂੰ ਸਮਾਨ ਸੁੱਟਣਾ ਪੈਣਾ, ਹਿਸਾਬ ਲਾ ਲਿਓ। ਹਜੇ ਪਹਿਲਾਂ ਹੀ ਤੁਸੀਂ ਖਿਡੌਣੇ ਖਰੀਦਣ ਲੱਗ ਗਏ ਜੇ।
दो, दो, चार, बीच में सात बोरी हो गए।
ਹਾਂਜੀ, ਬਾਬਾ ਗੜਗੱਜ ਸਿੰਘ ਜੀ ਆ ਗਏ ਜੇ। ਆ ਭਾਊ ਮੋੜ ਗੱਡੀ। ਭਾਊ, ਗੱਡੀ ਮੋੜੇਗਾ, ਆਪਣੇ ਆਪ ਚੜ੍ਹਨਗੀਆਂ ਫਿਰ ਸਵਾਰੀਆਂ। ਇਸ ਤਰ੍ਹਾਂ ਕਿ ਨਹੀਂ ਚੜ੍ਹਨਾ ਹੈਗਾ ਇਸ ਤਰ੍ਹਾਂ। ਗੜਗੱਜ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।